ਤੇ ਕੌਣ ਕਹਿੰਦਾ ਡੰਗਰ ਰੱਖਣੇ ਸੌਖੇ ਨੇ? ਅੱਜ ਮੈਂ ਤੁਹਾਨੂੰ ਉਹ ਦੇ ਰਿਹਾ ਪੂਰੀ ਵਧੀਆ ਉਦਾਹਰਨ। ਜਿਹੜਾ ਬੰਦਾ ਮੈਨੂੰ ਕਹਿੰਦਾ ਨਾ ਵੀ ਡੰਗਰ ਰੱਖਣੇ ਸੌਖੇ ਨੇ, ਇੱਕ ਵਾਰ ਆਹ ਬੰਦੇ ਦਾ ਹਾਲ ਦੇਖੋ। ਹੈਲੋ, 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 ਗੱਲ ਸੁਣ, ਹੁਣ ਦੱਸ ਮੈਨੂੰ, ਡੰਗਰ ਰੱਖ ਸਕਦਾ ਬੰਦਾ?
ਮੈਂ ਕਿਸੇ ਨਾਲ ਦੁਸ਼ਮਣੀ ਕੱਢਣੀ ਆ ਨਾ, ਉਹਨੂੰ ਚਾਰ ਡੰਗਰ ਪਾ ਦੇ।
ਕਹਿੰਦਾ ਇੰਨੀ ਗਰਮੀ 'ਚ ਤੁਸੀਂ ਆਹ ਦੇਖੋ, ਬੰਦਾ ਕਹਿ ਦਿੰਦਾ ਨਾ ਵੀ ਡੰਗਰ ਰੱਖਣੇ ਸੌਖੇ ਨੇ, ਦੁੱਧ ਪੀਣਾ ਹੀ ਸੌਖਾ ਮੇਰੇ ਵੀਰੋ। ਤੇ ਕੰਮ ਕਰਨ ਵੇਲੇ ਦੇਖੋ, ਪਹਿਲਾਂ ਇਹ ਵੱਢ ਕੇ ਲਿਆਇਆ ਬਰਸੀਨ ਇੰਨਾ, ਆਹ ਦੇਖੋ ਬਾਜਰਾ, ਇਹ ਇਹਨੇ ਵੱਢਿਆ, ਉਦੂੰ ਬਾਅਦ ਆਹ ਇੱਧਰ ਮਗਰ ਡੰਗਰ ਆ ਗਏ। ਆਹ ਦੇਖੋ, ਇੱਕ, ਦੋ, ਤਿੰਨ, ਤਿੰਨ ਡੰਗਰ ਰੱਖੇ ਹੋਏ ਨੇ, ਤਿੰਨ ਡੰਗਰਾਂ ਨੇ ਤੇ ਬਾਕੀ ਇੱਕ, ਦੋ, ਤਿੰਨ ਉਹ ਹੋ ਗਏ। ਇਹਦੀ ਵਜ੍ਹਾ ਵਜ੍ਹਾ ਕਰਾ ਰੱਖੀ ਆ, ਕਿਉਂਕਿ ਇਹ ਤਾਂ ਯਾਰ ਬੇਜ਼ਬਾਨ ਨੇ। ਆਪਾਂ ਨੇ ਹੁਣ ਇਹਨਾਂ ਨੂੰ ਦੇਖ ਧੂੰਆਂ ਵੀ ਕਰਨਾ ਪੈਂਦਾ, ਕਿਉਂਕਿ ਆਪਾਂ ਤਾਂ ਰਾਤ ਨੂੰ ਏਸੀ ਲਾ ਕੇ ਪੈ ਜਾਣਾ ਨਜ਼ਾਰੇ ਨਾਲ, ਪਰ ਤੇ ਇਹਨਾਂ ਬਾਰੇ ਵੀ ਸੋਚਣਾ।
ਨਿਕਲ ਜੂਗਾ, ਮੱਛਰਦਾਨੀ ਲਾ।
ਤੇ ਆਹ ਮੱਛਰਦਾਨੀ ਆ ਸਾਡੀ, ਤੇ ਮੱਛਰਦਾਨੀ ਲਾਉਣੀ ਆ। ਤੇ ਜਿਵੇਂ ਕਈ ਕਹਿੰਦੇ ਨਾ ਵੀ ਦੁੱਧ ਦੇ ਅਸੀਂ ਪੈਸੇ ਦੇਣਾ ਬਹੁਤ ਔਖਾ।
ਮੱਛਰਦਾਨੀ ਲਾ ਦਿੰਦੇ ਨੇ, ਪਰ ਧੂੰਆਂ ਬਾਰੇ, ਧੂੰਏਂ ਨਾਲ ਮੱਛਰ ਬਾਹਰ ਨਿਕਲ ਜੂਗਾ, ਫਿਰ ਮੱਛਰਦਾਨੀ ਲਾ ਦਾਂਗੇ। ਠੀਕ। ਫਿਰ ਟਿੱਕੀਆਂ ਬੈਠੀਆਂ ਰਹਿਣਗੀਆਂ।
ਠੀਕ ਆ, ਇਸ ਕਰਕੇ ਡੰਗਰ ਰੱਖਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਵੀਰੇ।
ਬੱਕਰੀਆਂ ਦੇ ਭੈਣ ਚੋ।
ਆਹ ਆਪਣੇ ਲਵੇ ਦੋ ਬੱਕਰੀਆਂ ਨੇ ਤੇ ਆਹ ਆਪਣੀ ਹੈਗੀ ਆ ਬੱਕਰੀ ਬੀਟਲ ਨਸਲ ਦੀ ਕੰਨ।
45,000 ਦੇ ਦੋਹੇ।
ਉਧਰ ਉਹ ਆਪਣਾ ਆ ਗਿਆ ਬੱਕਰਾ ਚਿੱਟਾ।
ਬੱਕਰਾ ਵਿਕਾਊ ਹੈ, ਪਰ ਮਹਿੰਗਾ ਬਹੁਤ ਹੈ, ਚਾਹੇ ਹੁਣੇ ਲੈ ਜਾਓ, ਚਾਹੇ
ਹਾਂ, ਬੱਕਰਾ ਵਿਕਾਊ ਆ।
6 ਮਹੀਨੇ ਤੇ ਜੇ ਕਿਸੇ ਨੇ ਹੁਣੇ ਲੈ ਜਾਓ, ਪਰ ਰੇਟ ਉਹੀ ਹੋਊਗਾ।
ਬਸ ਠੀਕ ਆ। ਤੇ ਡੰਗਰ ਰੱਖਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਵੀਰੇ, ਬਹੁਤ ਔਖਾ। ਬਰਸੀਨ ਦੇਖੋ, ਇੰਨਾ ਵੱਢਿਆ, ਆਹਾ ਭਰੀਆਂ, ਦੋ ਭਰੀਆਂ ਆ ਹੋ ਗਈਆਂ, ਦੋ ਉਹ ਹੋ ਗਿਆ ਬਾਜਰੇ ਦੀਆਂ, ਹੈਂ।
ਤਿੰਨ ਹੋ ਗਈਆਂ ਨੇ। ਮੂੰਗੀ ਦੀ ਪੰਡ ਵੱਢੀ ਪਈ ਕੁਤਰਨ ਵਿੱਚ।
ਇੱਕ ਮੂੰਗੀ ਦੀ ਪੰਡ ਆਹ, ਇਹ ਪੁੱਠੀ ਪਈ ਆ।
ਦੇ ਭਾਵੇਂ ਸਿੱਧੀ ਕਰ।
ਕੋਈ ਨਾ, ਕੋਈ ਨਾ, ਬਸ ਦੀਂਹਦੀ ਐ ਤਾਂ ਆਪਣੇ ਆਪਣੇ ਤੇ ਯਕੀਨ ਕਰਦੇ ਨੇ ਬੰਦੇ।
ਆਪਣੇ ਸਬਸਕ੍ਰਾਈਬਰ।
ਸਬਸਕ੍ਰਾਈਬਰ। ਓਕੇ, ਬਾਕੀ ਧੰਨਵਾਦ।